ਹੈਲੋ ਦੋਸਤੋ, ਕੀ ਹਾਲ ਹੈ? I hope ਸਭ ਵਧੀਆ ਹੋਣਗੇ। ਤੇ ਇਹ ਉਹੀ ਜਗ੍ਹਾ ਹੈ ਜਿੱਥੇ ਦੀ ਮੈਂ ਵੀਡੀਓ ਬਣਾ ਕੇ ਪਾਈ ਸੀ ਕੁਝ ਸਮੇਂ ਪਹਿਲੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਬਿਲਾਸਪੁਰ ਰੋਡ ਜਿਹੜਾ ਮਨਾਲੀ ਨੂੰ ਜਾਂਦਾ ਹੈ ਸ਼੍ਰੀ ਕੀਰਤਪੁਰ ਸਾਹਿਬ ਤੋਂ। ਇੱਥੇ ਇੱਕ ਜਗ੍ਹਾ ਹੈ, ਜਿਵੇਂ ਕਿ ਜਿਹੜੇ ਬੰਦਿਆਂ ਨੇ ਪੁਰਾਣੀ ਵੀਡੀਓ ਦੇਖੀ ਸੀ ਉਹਨਾਂ ਨੂੰ ਸਾਰਾ ਪਤਾ ਹੋਵੇਗਾ। ਇਸ ਜਗ੍ਹਾ ਦੇ ਉੱਤੇ ਪੰਛੀ ਬਹੁਤ ਸਾਰੇ ਤੇ ਜਾਨਵਰ ਬਹੁਤ ਸਾਰੇ ਆਉਂਦੇ ਨੇ। ਤੇ ਮੈਂ ਵੀਡੀਓ ਦੇ ਵਿੱਚ ਅਪੀਲ ਕੀਤੀ ਸੀ ਬੰਦਿਆਂ ਨੂੰ ਕਿ ਆਪਣੇ ਜਿਹੜੇ ਏਰੀਏ ਦੇ ਹੈਗੇ ਨੇ ਕਿ ਇੱਥੇ ਦੀ ਏਰੀਏ ਦੀ ਅਗਰ ਸਾਫ਼ ਸਫਾਈ ਹੋ ਜਾਵੇ ਤਾਂ ਜਾਨਵਰਾਂ ਨੂੰ ਜਿਹੜੇ ਖਾਣ ਨੂੰ ਕੁਛ ਪਾਉਂਦੇ ਨੇ ਉਹਨਾਂ ਨੂੰ ਸੁਵਿਧਾ ਹੋ ਜਾਏਗੀ। ਕਿਉਂ ਕਰਕੇ ਬਰਸਾਤਾਂ ਦੇ ਵਿੱਚ ਤੁਹਾਨੂੰ ਪਤਾ ਜੰਗਲੀ ਜਾਨਵਰ, ਸੱਪ, ਕੀੜੇ ਮਕੌੜੇ ਬਹੁਤ ਸਾਰੇ ਨਿਕਲਦੇ ਨੇ ਤੇ ਕਿਸੇ ਦਾ ਕੋਈ ਨੁਕਸਾਨ ਵੀ ਨਾ ਹੋਵੇ ਤੇ ਅਗਲਾ ਆਪਣਾ ਕੰਮ ਵੀ ਕਰਦਾ ਰਹੇ। ਤੇ ਇਹ ਨਹੀਂ ਪਤਾ ਹੁਣ ਕਿਸੇ ਆਪਣੇ ਵੀਰ ਨੇ ਆਪਣੀ ਵੀਡੀਓ ਦੇਖੀ ਹੈ ਜਾਂ ਜਿਹੜੇ ਰੈਗੂਲਰ ਬੇਸਿਸ ਤੇ ਇਹਨਾਂ ਦੀ ਸਫਾਈ ਕਰਦੇ ਨੇ ਏਰੀਏ ਦੀ, ਉਹਨਾਂ ਨੇ ਆਪਣੇ ਵੱਲੋਂ ਏਰੀਏ ਦੀ ਸਫਾਈ ਕੀਤੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਟੋਭਾ ਜਿਹੜਾ ਛੋਟਾ ਜਿਹਾ ਬਣਾਇਆ ਹੋਇਆ ਜਿੱਥੇ ਜਾਨਵਰਾਂ ਨੂੰ ਪਾਣੀ ਪਾਇਆ ਜਾਂਦਾ, ਇਹ ਵੀ ਬਿਲਕੁਲ ਸਾਫ਼, ਨੀਟ ਐਂਡ ਕਲੀਨ ਹੈ। ਪਿੱਛੇ ਵੀ ਜਿਹੜੇ ਪਾਣੀ ਦੇ ਉਹ ਤੇ ਤੁਸੀਂ ਦੇਖ ਸਕਦੇ ਨਾ ਘਾਹ ਨਾ ਬੂਟੀ, ਬਹੁਤ ਵਧੀਆ ਤਰੀਕੇ ਦੇ ਨਾਲ ਸਫਾਈ ਕੀਤੀ ਹੋਈ ਹੈ ਤੇ ਥੋੜ੍ਹਾ ਮਾਹੌਲ ਵੀ ਵਧੀਆ ਲੱਗ ਰਿਹਾ ਹੈ। ਨਹੀਂ ਤਾਂ ਪਹਿਲਾਂ ਜਦੋਂ ਆਪਾਂ ਆਉਂਦੇ ਸੀ ਤਾਂ ਇੱਥੇ ਆਉਣ 'ਚ ਡਰ ਲੱਗਦਾ ਸੀ। ਆਪਾਂ ਵੀ ਕਾਫੀ ਟਾਈਮ ਬਾਅਦ ਆਏ ਹਾਂ ਕੁਛ ਕਾਰਨਾਂ ਕਰਕੇ। ਇਹ ਸੇਮ ਉਹੀ ਘੜੋਲੀਆਂ ਨੇ ਜਿੱਥੇ ਤੁਹਾਨੂੰ ਦਿਖਾਇਆ ਸੀ। ਪਾਣੀ ਦੀ ਤਾਂ ਸ਼ਾਇਦ ਅੱਜ ਵੀ ਕਮੀ ਹੈ, ਇੰਟਰਨੈਟ ਇਸ਼ੂ ਥੋੜ੍ਹਾ ਸੀਗਾ, ਲੇਕਿਨ ਜਿਹੜਾ ਕਿ ਪਾਣੀਆਂ ਦੀ ਹਲੇ ਵੀ ਕਮੀ ਹੈ, ਘੜੋਲੀਆਂ ਦੇ ਵਿੱਚ ਪਾਣੀ ਕਮ ਹੈ, ਮਤਲਬ ਕਿ ਘੱਟ ਹੈ। ਪਰ ਇਸ ਏਰੀਏ ਦੀ ਸਾਫ਼ ਸਫਾਈ ਬਹੁਤ ਵਧੀਆ ਤਰੀਕੇ ਨਾਲ ਹੋਈ ਹੋਈ ਹੈ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ। ਸ਼ਾਇਦ ਇਹ ਉਹੀ ਗੱਲ ਆ ਗਈ ਕਿ ਰੈਗੂਲਰ ਬੇਸਿਸ 'ਤੇ ਜਿਹੜੇ ਬੰਦੇ ਇੱਥੇ ਕੰਮ ਕਰਦੇ ਸਾਫ਼ ਸਫਾਈ ਦਾ ਜਿਹੜੇ ਮੈਨੇਜਮੈਂਟ ਦੇਖਦੇ ਨੇ, ਮਤਲਬ ਆਪਣੇ ਲੋਕਲ ਹੀ ਨੇ ਜਾਂ ਉਹਨਾਂ ਨੇ ਕਰਾਈ ਹੈ ਜਾਂ ਕਿਸੇ ਵੀਰ ਨੇ ਆਪਣੀ ਵੀਡੀਓ ਦੇਖ ਕੇ ਕਰਾਈ ਹੈ। ਸਾਫ਼ ਸਫਾਈ ਬਹੁਤ ਵਧੀਆ ਤੇ ਏਰੀਆ ਦੇਖ ਕੇ ਵੀ ਫਿਰ ਹੁਣ ਖੁਸ਼ੀ ਹੋ ਰਹੀ ਹੈ। ਜੰਗਲੀ ਬੂਟੀ ਜਾਂ ਕੁਛ ਤੁਹਾਨੂੰ ਪਤਾ ਕਈ ਤਰ੍ਹਾਂ ਦੇ ਕੀੜੇ ਮਕੌੜੇ ਬਰਸਾਤਾਂ 'ਚ ਨਿਕਲਦੇ ਨੇ, ਕਿਸੇ ਦਾ ਜਾਨੀ ਮਾਲੀ ਜਾਂ ਕਿਸੇ ਤਰ੍ਹਾਂ ਦਾ ਨੁਕਸਾਨ ਵੀ ਹੋ ਸਕਦਾ ਹੈ। ਆਉਂਦਾ ਤਾਂ ਬੰਦਾ ਭਲਾ ਕਰਨਾ, ਬਾਕੀ ਕੁਦਰਤ ਨੂੰ ਕੌਣ ਰੋਕ ਸਕਦਾ। ਫਿਰ ਵੀ ਬਹੁਤ ਵਧੀਆ ਕੰਮ ਕੀਤਾ ਜਿਸ ਨੇ ਵੀ ਕੀਤਾ ਬਾਈ, ਧੰਨਵਾਦ ਦਿਲੋਂ। ਤੇ ਐਵੇਂ ਹੀ ਇਹਦੀ ਸਫਾਈ ਮੇਨਟੇਨ ਰੱਖਿਓ, ਥੋੜ੍ਹਾ ਜਿਹਾ ਪਾਣੀ ਦਾ ਧਿਆਨ ਰੱਖਿਆ ਜਾਵੇ ਜੀ। ਪਾਣੀ ਘੜੋਲੀਆਂ ਦੇ ਵਿੱਚ ਬਹੁਤ ਘੱਟ ਮਾਤਰਾ ਦੇ ਵਿੱਚ ਹੈ ਤੇ ਬਾਕੀ ਟੋਭਿਆਂ ਦੇ ਵਿੱਚ ਤਾਂ ਚਲੋ ਪਾਣੀ ਪੈ ਜਾਏਗਾ, ਨਾਲ ਦੀ ਨਾਲ ਇਹਦਾ ਵੀ ਧਿਆਨ ਰੱਖਿਆ ਜਾਵੇ। ਤੇ ਵੀਡੀਓ ਆਪਾਂ ਨੇ ਇੱਕ ਵਾਰ ਪਾਈ ਸੀਗੀ, ਇੱਥੇ ਇੰਟਰਨੈਟ ਥੋੜ੍ਹੀ ਦਿੱਕਤ ਹੈ, ਚਲੋ ਫਿਰ ਵੀ ਆਹ ਆਪਣਾ ਮਨਾਲੀ ਰੋਡ ਆ, ਬੈਕ ਸਾਈਡ ਤੇ ਸ਼੍ਰੀ ਕੀਰਤਪੁਰ ਸਾਹਿਬ ਨੂੰ ਜਾਂਦਾ ਰੋਡ। ਤੇ ਬਾਕੀ ਧਿਆਨ ਰੱਖਿਓ ਤੁਸੀਂ ਵੀ, ਅਗਰ ਕੋਈ ਦੇਖ ਰਿਹਾ ਵੀਡੀਓ ਮੇਰੀ, ਅਗਰ ਕੋਈ ਚਾਹੁੰਦਾ ਹੋਵੇ ਕਰਨਾ ਇੱਥੇ ਸਾਫ਼ ਸਫਾਈ ਤਾਂ ਕਰ ਸਕਦੇ। ਮੈਨੂੰ ਲੱਗਦਾ ਨਹੀਂ ਕੋਈ ਰੋਕ ਟੋਕ ਹੋਏਗੀ, ਕਿਉਂਕਿ ਘਾਹ ਘੂਹ ਵੱਢਣ ਦੀ ਤਾਂ ਚਲੋ ਕਿਆ ਰੋਕ ਟੋਕ ਹੋਣੀ, ਪੇੜ ਵਗੈਰਾ ਦਾ ਤਾਂ ਮੰਨਿਆ। ਤੇ ਪਾਣੀ ਦੀ ਵੀ ਅਗਰ ਕੋਈ ਸੇਵਾ ਕਰਨਾ ਚਾਹੁੰਦਾ ਉਰੇ ਤਾਂ ਕਰ ਸਕਦਾ ਹੈ। ਰੈਗੂਲਰ ਬੇਸਿਸ 'ਤੇ ਪੰਦਰਾਂ ਵੀਹ ਲੀਟਰ ਜਿੰਨਾ ਪਾਣੀ ਲਿਆ ਸਕਦੇ ਤੇ ਇੱਥੇ ਆ ਕੇ ਤੁਸੀਂ ਪਾ ਸਕਦੇ ਹੋ ਤਾਂ ਕਿ ਜਾਨਵਰਾਂ ਦਾ ਭਲਾ ਤੇ ਆਉਣ ਜਾਣ ਵਾਲੇ ਰਾਹਗੀਰਾਂ ਦਾ ਭਲਾ ਵੀ ਹੋ ਸਕੇ। ਖਾਣ ਪੀਣ ਨੂੰ ਵੀ ਇੱਥੇ ਰੋਟੀ ਵਗੈਰਾ ਨਾਲ ਜਾਨਵਰਾਂ ਲਈ ਲਿਆ ਸਕਦੇ ਆ। ਚਲੋ ਜੀ, ਧੰਨਵਾਦ।